ਧਰਮ ਦੀ ਐਕਸਪਲੇਨੇਸ਼ਨ ਜੋ ਮੈਨੂੰ ਸਮਝ ਆਈ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ, ਗੁਣਾ ਕਾ ਹੋਵੈ ਵਾਸਲਾ ਕੜਵਾਸ ਲਈ ਜਾਏ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀ ਜਾਏ, ਸਾਂਝ ਕਰੀ ਜਾਏ ਗੁਣਾ ਕੇਰੀ, ਛੱਡ ਅਵਗੁਣ ਚੱਲੀਏ, ਪਹਿਰੇ ਪਟੰਬਰ ਛੱਡ ਅਡੰਬਰ ਆਪਣਾ ਪਿੜ ਮੱਲੀਏ, ਜਿੱਥੇ ਜਾਏ ਬਈਐ ਭਲਾ ਕਹੀਏ। ਇਹ ਹੈ ਧਰਮ। ਧਰਮ ਦੀ ਹੋਰ ਕੋਈ ਵਿਆਖਿਆ ਨਹੀਂ, ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ, ਨਾ ਕੋਈ ਸਿੱਖ ਹੈ, ਨਾ ਈਸਾਈ ਹੈ। ਧਰਮਾਂ ਦੀ ਕੋਈ ਉਹ ਨਹੀਂ ਹੁੰਦੀ। ਇੱਕ ਗੱਲ ਡਾਕਟਰ ਸਾਹਿਬ ਨੇ ਹੋਰ ਕਹੀ ਹੈ ਸਨਾਤਨ ਦੀ। ਮੈਂ ਇਹ ਗੱਲ ਕਿਸੇ ਕੋਲ ਪੁੱਛੀ ਹੈ, ਤੁਸੀਂ ਸਨਾਤਨ ਦੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਵੀ ਸਨਾਤਨ ਦੀ ਬਾਤ ਆਈ। ਕਬੀਰ ਨੇ ਇੱਕ ਥਾਂ ਤੇ ਉਠਾਇਆ, ਕਬੀਰ ਕਹਿੰਦੇ ਨੇ ਅਬ ਮਨ ਉਲਟ ਸਨਾਤਨ ਹੁਆ, ਅਬ ਮੇਰਾ ਮਨ ਉਲਟ ਕੇ ਸਨਾਤਨ ਹੋ ਗਿਆ। ਫਿਰ ਕਬੀਰ ਦਾ ਮਨ, ਕਬੀਰ ਦਾ ਸਨਾਤਨ ਕਿਹੜਾ ਹੈ? ਅਗਰ ਸਨਾਤਨ ਦਾ ਅਰਥ ਉਹ ਹੈ ਜਿਹੜੇ ਉਹ ਲੋਕ ਕਹਿ ਰਹੇ ਨੇ, ਮੈਨੂੰ ਨਹੀਂ ਪਤਾ ਡਾਕਟਰ ਸਾਹਿਬ ਸਨਾਤਨ ਦੇ ਕੀ ਅਰਥ ਰਹੇ ਨੇ, ਕਿਉਂਕਿ ਮੇਰੇ ਡਾਕਟਰ ਸਾਹਿਬ ਨਾਲ ਇਸ ਉੱਤੇ ਚਰਚਾ ਨਹੀਂ ਹੋਈ, ਪਰ ਜਿਹੜੇ ਸਨਾਤਨ ਦੀ ਬਾਤ ਕਰ ਰਹੇ ਨੇ, ਸਨਾਤਨ ਦਾ ਫਿਰ ਕਬੀਰ ਦਾ ਸਨਾਤਨ ਕਿਹੜਾ? ਸਨਾਤਨ ਦਾ ਵਾਸਤਵਿਕ ਅਰਥ ਜਿਹੜਾ ਡਿਕਸ਼ਨਰੀ, ਜਿਹੜੀ ਕੋਈ ਵੀ ਡਿਕਸ਼ਨਰੀ ਖੋਲ੍ਹ ਕੇ ਦੇਖੋ, ਉਹ ਸ਼ਾਸ਼ਵਤ ਹੈ, ਉਹ ਕਦੇ ਖਤਮ ਹੋਣਾ, ਉਹਦਾ ਸਨਾਤਨ ਦਾ ਉਹ ਸਨਾਤਨ ਨਾਲ ਕੋਈ ਸੰਬੰਧ ਨਹੀਂ। 11 ਸਮੂਲਾਸ ਸਤਿਆਰਥ ਪ੍ਰਕਾਸ਼ ਵਿੱਚ ਸਵਾਮੀ ਦਇਆਨੰਦ ਨੇ ਉਸੇ ਸਨਾਤਨ ਦੇ ਖਿਲਾਫ ਲਿਖੇ ਨੇ ਜੇ ਸਨਾਤਨ ਦੀ ਲੋਕ ਗੱਲਾਂ ਕਰਦੇ ਨੇ। ਮੈਂ ਉਹਨਾਂ ਕੋਲ ਵੀ ਪੁੱਛਿਆ ਤੁਸੀਂ ਕਿਹੜੇ ਸਨਾਤਨ ਦੀ ਗੱਲਾਂ ਕਰ ਰਹੇ ਹੋ? 11 ਸਮੂਲਾਸ ਤੁਹਾਡੇ ਖਿਲਾਫ ਲਿਖੇ ਗਏ ਨੇ 14। ਸਤਿਆਰਥ ਪ੍ਰਕਾਸ਼ ਵਿੱਚ ਦਇਆਨੰਦ ਇੱਕ ਹੋਰ ਗੱਲ ਲਿਖਦਾ, ਮੈਂ ਹਿੰਦੂ ਨਹੀਂ, ਮੈਂ ਆਰੀਅਨ। ਉਸਨੇ ਆਪਣੇ ਆਪ ਨੂੰ ਹਿੰਦੂ ਕਹਿਣ ਤੋਂ ਵੀ ਇਨਕਾਰ ਕੀਤਾ। ਫਿਰ ਉਹਦਾ ਹਿੰਦੂ ਕੌਣ ਹੈ? ਇਹ ਸਵਾਲ ਉੱਠਣੇ ਚਾਹੀਦੇ ਨੇ। ਅੱਜ ਸਵਾਲ ਕਿਹੜਾ ਹੈ? ਗੁਰੂ ਨਾਨਕ ਨੇ ਪਹਿਲੇ ਵਾਰ, ਮੈਂ ਹੁਣ ਤੁਸੀਂ ਸਾਰੇ ਸਿਆਣੇ ਸੱਜਣ ਬੈਠੇ ਹੋ, ਅਗਰ ਮੇਰੇ ਕੋਲ ਕੋਈ ਗੱਲ ਐਸੀ ਹੋ ਜਾਏ ਮੈਂ ਹੁਣੇ ਮਾਫੀ ਮੰਗਣ ਤੋਂ ਮੈਨੂੰ ਕੋਈ ਇਤਰਾਜ਼ ਨਹੀਂ ਹੁੰਦੀ ਤੇ ਮਾਫੀ ਮੰਗ ਲੈਣੀ ਚਾਹੀਦੀ। ਮੇਰੇ ਕੋਲ ਇੱਥੇ ਹੀ ਕਿਸੇ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਕਿਸੇ ਨੇ ਪੁੱਛਿਆ ਸੀ, ਭਾਰਦਵਾਜ ਨੇ, ਉਹ ਕਹਿੰਦੇ ਨੇ ਕਿ ਗੁਰੂ ਸਿੱਖਾਂ ਦੀ ਖਾਲਸਾ ਦੀ ਸਿਰਜਣਾ ਜਿਹੜੀ ਹੈ ਉਹ ਹਿੰਦੂਆਂ ਦੀ ਰੱਖਿਆ ਵਾਸਤੇ ਹੋਈ ਹੈ ਤੇ ਇਸ ਕਰਕੇ ਉਹਨਾਂ ਨੇ, ਮੈਂ ਕਿਹਾ ਆਪਾਂ ਗੁਰੂ ਨਾਨਕ ਕੋਲ ਹਿੰਦੂ ਦੇ ਅਰਥ ਪਰ ਪੁੱਛ ਲੈਂਦੇ ਹਾਂ। ਗੁਰੂ ਗ੍ਰੰਥ ਸਾਹਿਬ ਵਿੱਚ ਹਿੰਦੂ ਨੂੰ ਐਕਸਪਲੇਨ ਕੇ ਅੱਜ ਤੱਕ ਕਿਸੇ, ਮੈਂ ਤਾਂ ਇਹਨਾਂ ਨੂੰ ਕਿਹਾ ਪਾਰਲੀਮੈਂਟ 'ਚ, ਮੈਂ ਉਸ ਨੂੰ ਮਨੋਜ ਝਾਅ ਨੂੰ ਵੀ ਕਿਹਾ ਤੁਸੀਂ ਪਾਰਲੀਮੈਂਟ ਬਿੱਲ ਲੈ ਕੇ ਆ ਜਾਓ, ਤੁਸੀਂ ਸਿੱਖ ਨੂੰ ਡਿਫਾਈਨ ਕਰਤਾ, ਮੁਸਲਮਾਨ ਨੂੰ ਡਿਫਾਈਨ ਕਰਤਾ, ਕ੍ਰਿਸਚਨ ਨੂੰ ਡਿਫਾਈਨ ਕਰਤਾ, ਹਿੰਦੂ ਨੂੰ ਵੀ ਡਿਫਾਈਨ ਕਰ ਦਿਓ, ਫਿਰ ਪ੍ਰਾਈਵੇਟ ਬਿੱਲ ਲੈ ਕੇ ਆ ਜਾਓ, ਹਿੰਦੂ ਕੌਣ ਹੈ? ਧਾਰਾ 25 ਵਿੱਚ ਸੰਵਿਧਾਨ ਦੇ ਆਰਟੀਕਲ 25 ਵਿੱਚ ਤੁਸੀਂ ਇਹ ਲਿਖ ਰਹੇ ਹੋ Hindu includes Budh, Jain and Sikh. ਇਹਦਾ ਮਤਲਬ ਹਿੰਦੂ ਦੇ ਵਿੱਚ ਬੌਧ, ਜੈਨ ਤੇ ਸਿੱਖ ਸ਼ਾਮਲ ਨੇ। ਇਹ ਤਿੰਨੋਂ ਹੀ ਹਿੰਦੂ ਵਿਚਾਰਧਾਰਾ ਦੇ ਖਿਲਾਫ ਖੜੇ ਹੋਏ, ਇਹ ਤਾਂ ਫਿਰ ਹਿੰਦੂ ਕਿਵੇਂ ਹੋ ਗਏ? ਤਾਂ ਫਿਰ ਹਿੰਦੂ ਕੌਣ ਹੈ? ਤੀਸਰੀ ਗੱਲ, ਹਿੰਦੂ ਮੈਜੋਰਟੇਰੀਅਨ ਕਿਵੇਂ? ਮੇਰਾ ਸਵਾਲ ਇੱਕ ਹੋਰ ਸੀ, ਹਿੰਦੂ ਮੈਜੋਰਟੀ ਕਿਵੇਂ? ਹਿੰਦੂ ਦੀ ਮੈਜੋਰਟੀ ਕਿਵੇਂ? ਹਿੰਦੂ ਤਾਂ ਅਗਰ ਹਿੰਦੂ ਨੂੰ ਅਗਰ ਗੁਰੂ ਅਗਰ ਔਰੰਗਜ਼ੇਬ ਦੀ ਜਿਹੜੇ 1.25 ਮਣ ਸੋਨਾ ਜਨੇਊ ਤੇ ਹੋਰ, ਮੈਂ ਇਹ ਗੱਲ ਪੁੱਛੀ ਕਿਸੇ ਕੋਲ ਤੇ ਇਤਿਹਾਸ ਨੂੰ, ਕਿਉਂਕਿ ਮੂਸਾ ਜੀ ਨੇ ਜਿਹੜੀ ਗੱਲ, ਮੈਂ ਤਾਂ ਸਪੈਸ਼ਲੀ ਆਇਆ ਮੂਸਾ ਜੀ ਦਾ ਲੈਕਚਰ ਸੁਣਨ ਆਇਆ ਸੀ। ਮੈਂ ਖੁਸ਼ਹਾਲ ਸਿੰਘ ਨੂੰ ਕਿਹਾ, ਮੈਂ ਸਪੈਸ਼ਲੀ ਸਿੱਧਾ ਆਇਆ ਤੇ ਸਿੱਧਾ ਹੀ ਇੱਥੇ ਆਇਆ, ਇੱਥੋਂ ਹੀ ਸਿੱਧਾ ਨਿਕਲ ਜਾਣਾ। ਮੈਂ ਸ਼ਾਇਦ ਸੋਚਿਆ ਕਿ ਸ਼ਾਇਦ Sikh History ਦੇ ਮੁਸੀਬਤ ਮੁਸਲਮਾਨ ਹਿਸਟਰੀ ਦੀ ਵੀ, ਜਿਹੜੇ ਮੁਸਲਮਾਨ ਹਿਸਟੋਰੀਅਨਸ ਨੇ ਤੇ ਜਿਹੜੇ ਹਿੰਦੂ ਹਿਸਟੋਰੀਅਨਸ ਨੇ, ਇਹਨਾਂ ਦੋਨਾਂ ਨੇ ਆਪਣਾ ਗਲਬਾ ਬਣਾਇਆ, ਇਹਨਾਂ ਦੋਨਾਂ ਨੇ ਆਪਣੀ ਐਡਜਸਟਮੈਂਟ ਕੀਤੀ ਔਰ ਬੜੀ ਕਮਾਲ ਦੀ ਐਡਜਸਟਮੈਂਟ ਹੈ, ਕਿਉਂਕਿ ਡਾਕਟਰ ਸਾਹਿਬ ਵੀ MBBS ਨੇ ਤੇ ਅੱਜ ਮੈਨੂੰ ਪਤਾ ਲੱਗਾ ਮੂਸਾ ਜੀ ਵੀ MBBS ਨੇ। ਹੁਣ ਦੋਨੋਂ ਡਾਕਟਰ, ਹੁਣ ਡਾਕਟਰ ਸਾਨੂੰ ਹਿਸਟਰੀ, ਮੈਂ ਵਿਦਵਾਨ ਨੇ, ਮੈਂ ਕਿਸੇ ਦੇ ਉੱਤੇ ਇਤਰਾਜ਼ ਨਹੀਂ ਕਰ ਰਿਹਾ, ਹਿਸਟਰੀ ਅਸੀਂ ਪੜ੍ਹ ਰਹੇ ਹਾਂ। ਹੁਣ ਮੈਂ ਇਹਨਾਂ ਕੋਲ ਪੁੱਛ ਲਵਾਂ, ਇਹ ਦੋਨੋਂ ਐਡਜਸਟਮੈਂਟ Sikh History ਨੂੰ ਵਾਸ਼ ਆਊਟ ਕਰਤਾ। Sikh History ਕਿਸੇ ਨੇ ਲਿਖੀ ਨਹੀਂ। ਉਹ ਕਹਿੰਦੇ ਨੇ 1937 ਵਿੱਚ ਹਿੰਦੂ ਮਹਾਸਭਾ ਕਹਿ ਰਹੀ ਹੈ ਇਹ ਦੂਈ ਰਾਸ਼ਟਰ ਹੈ, ਹਿੰਦੁਸਤਾਨ ਦੂਈ ਰਾਸ਼ਟਰ ਹੈ, ਇੱਕ ਹਿੰਦੂ ਹੈ ਤੇ ਇੱਕ ਮੁਸਲਮਾਨ ਹੈ, ਸਿੱਖ ਤਾਂ ਕਿਤੇ ਹੈ ਹੀ ਨਹੀਂ। ਜਿਸ ਸਿੱਖ ਨੂੰ ਅਸੀਂ ਖੜਾ ਕਰ ਰਹੇ ਹਾਂ, ਜਿਸ ਸਿੱਖ ਦੀ ਅਸੀਂ ਅੱਜ ਬਾਤ ਕਰ ਰਹੇ ਹਾਂ, ਉਹ ਤਾਂ ਕਿਤੇ ਐਗਜ਼ਿਸਟ ਨਹੀਂ ਕਰਦਾ। 1940 ਵਿੱਚ ਜਿੰਨਾ ਲੈ ਕੇ ਆਂਦਾ ਹੈ, ਜਿਹੜਾ ਇਕਬਾਲ ਨੇ ਪਾਕਿਸਤਾਨ ਵਾਲਾ ਇਸ਼ੂ ਉਠਾਇਆ, ਉਹਦੇ 'ਚ ਕੀ ਕਹਿੰਦਾ ਜਿੰਨਾ? ਜਿੰਨਾ ਕਹਿੰਦਾ ਉਹ ਦੂਈ ਰਾਸ਼ਟਰ ਕਹਿ ਰਹੇ ਨੇ, ਇੱਕ ਸਿੱਖ, ਇੱਕ ਹਿੰਦੂ ਨੇ ਤੇ ਇੱਕ ਮੁਸਲਮਾਨ ਨੇ, ਤੇ ਫਿਰ ਸਿੱਖ ਕਿੱਥੇ ਰਹਿ ਗਏ? ਸਵਾਲ ਇਹ ਹੈ ਕਿ ਸਾਡੀ ਐਗਜ਼ਿਸਟੈਂਸ ਹੀ ਚੈਲੰਜ ਹੋ ਗਈ।